Unity March ਜਿਹੜਾ ਅੱਜ ਅਸੀਂ ਇੱਥੇ ਕੱਢਣ ਜਾ ਰਹੇ ਹਾਂ, Sardar Vallabhbhai Patel ਜੀ ਦੇ 150ਵੀਂ ਵਰ੍ਹੇਗੰਢ ਨੂੰ ਸਮਰਪਿਤ ਹੈ। ਔਰ ਕਿ Sardar Vallabhbhai Patel ਜੀ ਨੇ ਇਸ ਦੇਸ਼ ਨੂੰ ਇਕੱਠਿਆਂ ਕਰਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ, ਕਿਉਂਕਿ ਅੰਗਰੇਜ਼ ਜਾਂਦਾ ਹੋਇਆ ਇੱਥੋਂ ਸਾਡੇ ਦੇਸ਼ ਨੂੰ ਬਹੁਤ ਸਾਰੇ ਟੁਕੜਿਆਂ ਵਿੱਚ ਕਰਕੇ ਗਿਆ ਸੀ। ਸਾਰੀਆਂ ਰਿਆਸਤਾਂ ਨੂੰ ਇਹ ਕਿਹਾ ਗਿਆ ਸੀ ਕਿ ਉਹਨਾਂ ਦੀ ਆਪਣੀ ਇੱਛਾ ਹੈ ਕਿ ਉਹ ਚਾਹੇ ਹਿੰਦੁਸਤਾਨ ਨਾਲ ਰਹਿਣ, ਚਾਹੇ ਪਾਕਿਸਤਾਨ ਨਾਲ, ਜਾਂ ਆਪਣੇ ਆਪਣੇ ਤੌਰ 'ਤੇ ਵੀ ਉਹ ਆਪਣੇ ਸਵੈੰਭੂ ਵੀ ਆਪਣਾ ਰਾਜ ਸਥਾਪਿਤ ਮੰਨ ਸਕਦੇ ਨੇ। ਪਰ ਉਹਨਾਂ ਸਾਰੀਆਂ ਰਿਆਸਤਾਂ ਨੂੰ, 562 ਰਿਆਸਤਾਂ ਨੂੰ ਇਕੱਠਾ ਕਰਕੇ ਦੇਸ਼ ਦੀ ਇੱਕ ਲੜੀ ਦੇ ਵਿੱਚ ਇੱਕ ਮਾਲਾ 'ਚ ਪਰੋਇਆ, ਜਿਹੜਾ ਅੱਜ ਅਸੀਂ ਭਾਰਤ ਦਾ ਇਹ ਸਰੂਪ ਦੇਖਦੇ ਹਾਂ, ਅਖੰਡ ਭਾਰਤ ਦਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਆ ਉਹ Sardar Vallabhbhai Patel ਜੀ ਦਾ ਹੈ। ਔਰ ਉਹਨਾਂ ਦੇ ਜਨਮ ਦਿਵਸ ਦੇ ਉੱਤੇ ਇਹ ਯੁਵਾਵਾਂ ਦੇ ਲਈ ਔਰ ਵਿਸ਼ੇਸ਼ ਰੂਪ 'ਤੇ ਮਾਈ ਭਾਰਤ ਜਿਹੜਾ ਆ ਉਹਦਾ ਇੱਕ ਵਿਕਲਪ ਹੈ ਕਿ ਮੇਰਾ ਯੁਵਾ ਭਾਰਤ ਉਹ ਇੱਕ ਯੂਨਿਟ ਹੈ। ਉਸ ਯੂਨਿਟ ਦੇ ਮਾਧਿਅਮ ਦੇ ਨਾਲ ਅੱਜ ਜਿਹੜਾ ਇਹ ਕਾਰਜਕ੍ਰਮ ਕਰਵਾਇਆ ਗਿਆ ਔਰ ਜਿਹਦੇ 'ਚ ਯੁਵਾਵਾਂ ਨੂੰ ਆਹਵਾਨ ਕੀਤਾ ਗਿਆ ਕਿ ਏਕ ਭਾਰਤ ਆਤਮ ਨਿਰਭਰ ਭਾਰਤ ਬਣਾਉਣ ਦੇ ਵਿੱਚ ਸਭ ਤੋਂ ਵੱਡੀ ਅਗਰ ਕੋਈ ਭੂਮਿਕਾ ਨਿਭਾ ਸਕਦਾ ਹੈ ਤਾਂ ਉਹ ਯੂਥ ਹੈ। ਔਰ ਇਸ ਕਰਕੇ ਹੀ ਅੱਜ ਦਾ ਜਿਹੜਾ ਇਹ ਰਨ ਫਾਰ ਜਿਹੜਾ ਇਹ Unity March ਕੱਢਿਆ ਜਾ ਰਿਹਾ, ਤਾਂ ਕਿ ਅਸੀਂ ਉਸ ਨੂੰ ਮਹਾਨ ਪੁਰਸ਼ ਨੂੰ, ਜਿੱਥੇ ਅਸੀਂ ਉਹਨਾਂ ਦੀ ਇਸ ਦੇਣ ਨੂੰ ਯਾਦ ਕਰਦੇ ਹਾਂ, ਉੱਥੋਂ ਨਾਲ ਨਾਲ ਅੱਗੇ ਭਵਿੱਖ ਦੇ ਵਿੱਚ ਵੀ ਅਸੀਂ ਦੇਸ਼ ਨੂੰ ਹੋਰ ਮਹਾਨ ਬਣਾਉਣ 'ਚ, ਏਕਤਾ ਕਰਨ 'ਚ, ਇਕੱਠੇ ਕਰਨ 'ਚ ਔਰ ਇਹਨੂੰ ਆਤਮ ਨਿਰਭਰ ਭਾਰਤ ਬਣਾਉਣ ਦੇ ਵਿੱਚ ਅਸੀਂ ਯੋਗਦਾਨ ਪਾਉਣਾ, ਇਹ ਅੱਜ ਦਾ ਇਸ ਦਾ ਹੈ। Unity March ਜਿਹੜਾ ਅੱਜ ਅਸੀਂ ਇੱਥੇ ਕੱਢਣ ਜਾ ਰਹੇ ਹਾਂ, Sardar Vallabhbhai Patel ਜੀ ਦੇ 150ਵੀਂ ਵਰ੍ਹੇਗੰਢ ਨੂੰ ਸਮਰਪਿਤ ਹੈ। ਔਰ ਕਿ Sardar Vallabhbhai Patel ਜੀ ਨੇ ਇਸ ਦੇਸ਼ ਨੂੰ ਇਕੱਠਿਆਂ ਕਰਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ, ਕਿਉਂਕਿ ਅੰਗਰੇਜ਼ ਜਾਂਦਾ ਹੋਇਆ ਇੱਥੋਂ ਸਾਡੇ ਦੇਸ਼ ਨੂੰ ਬਹੁਤ ਸਾਰੇ ਟੁਕੜਿਆਂ ਵਿੱਚ ਕਰਕੇ ਗਿਆ ਸੀ। ਸਾਰੀਆਂ ਰਿਆਸਤਾਂ ਨੂੰ ਇਹ ਕਿਹਾ ਗਿਆ ਸੀ ਕਿ ਉਹਨਾਂ ਦੀ ਆਪਣੀ ਇੱਛਾ ਹੈ ਕਿ ਉਹ ਚਾਹੇ ਹਿੰਦੁਸਤਾਨ ਨਾਲ ਰਹਿਣ, ਚਾਹੇ ਪਾਕਿਸਤਾਨ ਨਾਲ, ਜਾਂ ਆਪਣੇ ਆਪਣੇ ਤੌਰ 'ਤੇ ਵੀ ਉਹ ਆਪਣੇ ਸਵੈੰਭੂ ਵੀ ਆਪਣਾ ਰਾਜ ਸਥਾਪਿਤ ਮੰਨ ਸਕਦੇ ਨੇ। ਪਰ ਉਹਨਾਂ ਸਾਰੀਆਂ ਰਿਆਸਤਾਂ ਨੂੰ, 562 ਰਿਆਸਤਾਂ ਨੂੰ ਇਕੱਠਾ ਕਰਕੇ ਦੇਸ਼ ਦੀ ਇੱਕ ਲੜੀ ਦੇ ਵਿੱਚ ਇੱਕ ਮਾਲਾ 'ਚ ਪਰੋਇਆ, ਜਿਹੜਾ ਅੱਜ ਅਸੀਂ ਭਾਰਤ ਦਾ ਇਹ ਸਰੂਪ ਦੇਖਦੇ ਹਾਂ, ਅਖੰਡ ਭਾਰਤ ਦਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਆ ਉਹ Sardar Vallabhbhai Patel ਜੀ ਦਾ ਹੈ। ਔਰ ਉਹਨਾਂ ਦੇ ਜਨਮ ਦਿਵਸ ਦੇ ਉੱਤੇ ਇਹ ਯੁਵਾਵਾਂ ਦੇ ਲਈ ਔਰ ਵਿਸ਼ੇਸ਼ ਰੂਪ 'ਤੇ ਮਾਈ ਭਾਰਤ ਜਿਹੜਾ ਆ ਉਹਦਾ ਇੱਕ ਵਿਕਲਪ ਹੈ ਕਿ ਮੇਰਾ ਯੁਵਾ ਭਾਰਤ ਉਹ ਇੱਕ ਯੂਨਿਟ ਹੈ। ਉਸ ਯੂਨਿਟ ਦੇ ਮਾਧਿਅਮ ਦੇ ਨਾਲ ਅੱਜ ਜਿਹੜਾ ਇਹ ਕਾਰਜਕ੍ਰਮ ਕਰਵਾਇਆ ਗਿਆ ਔਰ ਜਿਹਦੇ 'ਚ ਯੁਵਾਵਾਂ ਨੂੰ ਆਹਵਾਨ ਕੀਤਾ ਗਿਆ ਕਿ ਏਕ ਭਾਰਤ ਆਤਮ ਨਿਰਭਰ ਭਾਰਤ ਬਣਾਉਣ ਦੇ ਵਿੱਚ ਸਭ ਤੋਂ ਵੱਡੀ ਅਗਰ ਕੋਈ ਭੂਮਿਕਾ ਨਿਭਾ ਸਕਦਾ ਹੈ ਤਾਂ ਉਹ ਯੂਥ ਹੈ। ਔਰ ਇਸ ਕਰਕੇ ਹੀ ਅੱਜ ਦਾ ਜਿਹੜਾ ਇਹ ਰਨ ਫਾਰ ਜਿਹੜਾ ਇਹ Unity March ਕੱਢਿਆ ਜਾ ਰਿਹਾ ਤਾਂ ਕਿ ਅਸੀਂ ਉਸ ਨੂੰ ਮਹਾਨ ਪੁਰਸ਼ ਨੂੰ, ਜਿੱਥੇ ਅਸੀਂ ਉਹਨਾਂ ਦੀ ਇਸ ਦੇਣ ਨੂੰ ਯਾਦ ਕਰਦੇ ਹਾਂ, ਉੱਥੋਂ ਨਾਲ ਨਾਲ ਅੱਗੇ ਭਵਿੱਖ ਦੇ ਵਿੱਚ ਵੀ ਅਸੀਂ ਦੇਸ਼ ਨੂੰ ਹੋਰ ਮਹਾਨ ਬਣਾਉਣ 'ਚ, ਏਕਤਾ ਕਰਨ 'ਚ, ਇਕੱਠੇ ਕਰਨ 'ਚ ਔਰ ਇਹਨੂੰ ਆਤਮ ਨਿਰਭਰ ਭਾਰਤ ਬਣਾਉਣ ਦੇ ਵਿੱਚ ਅਸੀਂ ਯੋਗਦਾਨ ਪਾਉਣਾ, ਇਹ ਅੱਜ ਦਾ ਇਸ ਦਾ ਕਾਰਜਕ੍ਰਮ।